ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਕਰਤਾਰ ਨਗਰ ਛੇਹਰਟਾ ਵਾਲਿਆਂ ਦੇ 47ਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਸ਼੍ਰੀ ਸਤਿ ਸਾਈ ਸੇਵਾ ਸਮਿਤੀ ਅੰਮ੍ਰਿਤਸਰ ਦੇ ਸਹਿਯੋਗ ਅਤੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੇ ਆਸ਼ੀਰਵਾਦ ਨਾਲ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਕਰਤਾਰ ਨਗਰ ਛੇਹਰਟਾ ਵਿਖੇ ਲਗਾਇਆ ਗਿਆ, ਜਿੱਥੇ ਡਾਕਟਰ ਓਮ ਪ੍ਰਕਾਸ਼ ਹਸਪਤਾਲ ਦੇ ਮਾਹਿਰ ਡਾਕਟਰਾਂ ਨੇ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਅਤੇ ਮੁਫਤ ਦਵਾਈਆਂ ਵੀ ਦਿੱਤੀਆਂ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਸਮਾਜ ਸੇਵਕ ਐਡਵੋਕੇਟ ਅਰਵਿੰਦ ਕੁਮਾਰ ਭਕਨਾ, ਸੀਨੀਅਰ ਕਾਂਗਰਸੀ ਆਗੂ ਸਤੀਸ਼ ਕੁਮਾਰ ਬੱਲੂ, ਬੀਜੇਪੀ ਦੇ ਹਲਕਾ ਪੱਛਮੀ ਤੋਂ ਇੰਚਾਰਜ ਕੁਮਾਰ ਅਮਿਤ, ਬੀਜੇਪੀ ਦੇ ਸੀਨੀਅਰ ਆਗੂ ਅਰਵਿੰਦ ਸ਼ਰਮਾ, ਬੀਜੇਪੀ ਦੇ ਮੰਡਲ ਪ੍ਰਧਾਨ ਸਤੀਸ਼ ਪੁੰਜ, ਬੀਜੇਪੀ ਆਗੂ ਅਵਿਨਾਸ਼ ਸ਼ੈਲਾ, ਮਨਜੀਤ ਸਿੰਘ ਮਿੰਟਾ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਮਾਤਾ ਆਰਤੀ ਦੇਵਾ ਜੀ ਵੱਲੋਂ ਕੀਤੇ ਜਾ ਰਹੇ ਉਪਰਾਲੇ ਦੀ ਸ਼ਲਾਘਾ ਵੀ ਕੀਤੀ। ਇਸ ਮੌਕੇ ਸੋਹਨ ਲਾਲ, ਮੋਹਨ ਲਾਲ, ਸੁਮਿਤ ਸ਼ਾਸਤਰੀ, ਦਵਿੰਦਰ ਬਿੱਲੂ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ये 47वां अवतरण दिवस मनाया जा रहा है, जो कि मार्च के में 26 मार्च को, उसके उपलक्ष्य में ये हर कैंप लगाया जाता है आँखों का, साल में दो बार लगाते हैं। हाई कैंप होता है डॉक्टर ओम प्रकाश हॉस्पिटल और सत्या साईं बाबा की अपार कृपा से और सभी का सहयोग मिलता है और जिसमें हमारे सभी राजनीतिक भाई बहनें भक्तजन सभी पहुँचे हैं। इन सभी का बहुत बहुत बधाई देते हैं, शुक्राना करते हैं। आगे भी भगवान हमको बल और ताकत बख्शिश के आगे भी हम सेवा करिए। ना नारायणी ही सेवा, हर को प्रकाश मिलना चाहिए।
ਅੱਜ ਮਹਾਰਾਜ ਆਰਤੀ ਦੇਵਾ ਜੀ ਦੇ ਆਸ਼ੀਰਵਾਦ ਦੇ ਨਾਲ ਇਹ 25ਵਾਂ ਸੱਤਿਆ ਸਾਈਂ ਹੋਸਪਿਟਲ ਵੱਲੋਂ, ਜਿਹੜੇ ਓਮ ਪ੍ਰਕਾਸ਼ ਹੋਸਪਿਟਲ ਵੱਲੋਂ, ਸੁਸਾਇਟੀ ਵੱਲੋਂ ਇਹ ਕੈਂਪ ਲਗਾਇਆ ਜਾ ਰਿਹਾ ਵਾ। ਇਹ ਮਹਾਰਾਜ ਦੇ 47ਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਲਗਾਇਆ ਜਾ ਰਿਹਾ ਵਾ। ਮੰਦਰ ਕਮੇਟੀ ਵੱਲੋਂ ਅਨੇਕਾਂ ਅਨੇਕ ਜਿਹੜੇ ਧਾਰਮਿਕ ਔਰ ਸਮਾਜਿਕ ਕਾਰਜ ਕੀਤੇ ਜਾਂਦੇ ਹਨ। ਸਾਰੇ ਨਗਰ ਵਾਸੀਆਂ ਤੇ ਮਹਾਰਾਜ ਦਾ ਆਸ਼ੀਰਵਾਦ ਬਣਿਆ ਰਵੇ। ਉਹ ਲੋਕ ਜਿਹੜੇ ਜ਼ਰੂਰਤਮੰਦ ਲੋਕ ਆ, ਹਮੇਸ਼ਾ ਇਹਨਾਂ ਕੈਂਪਾਂ ਵਿੱਚ ਆ ਕੇ ਆਪਣਾ ਫਾਇਦਾ ਲੈਂਦੇ ਰਹਿਣ।
ਅੱਜ ਮਾਂ ਆਰਤੀ ਦੇਵਾ ਜੀ ਦੇ ਆਸ਼ੀਰਵਾਦ ਦੇ ਨਾਲ ਓਮ ਪ੍ਰਕਾਸ਼ ਅੱਖਾਂ ਦਾ ਹਸਪਤਾਲ ਵੱਲੋਂ ਫ੍ਰੀ ਅੱਖਾਂ ਦਾ ਇੱਕ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਭਾਰੀ ਮਾਤਰਾ ਵਿੱਚ ਛੇਹਰਟੇ ਦੇ ਲੋਕ ਕੈਂਪ ਦਾ ਫਾਇਦਾ ਚੁੱਕਣ ਵਾਸਤੇ ਬੈਠੇ ਨੇ, ਆਏ ਹੋਏ ਨੇ। ਭਾਰੀ ਮਾਤਰਾ ਵਿੱਚ ਲੋਕਾਂ ਦਾ ਆਉਣ ਦਾ ਮਕਸਦ ਹੈ ਵੀ ਜਦੋਂ ਸਰਕਾਰਾਂ ਫੇਲ ਹੋ ਜਾਂਦੀਆਂ ਨੇ, ਜਦੋਂ ਕਿਸੇ ਕਿਸਮ ਦਾ ਲੋਕਾਂ ਨੂੰ ਸਹੂਲਤ ਨਹੀਂ ਮਿਲਦੀ, ਉਦੋਂ ਧਰਮ ਕਰਮ ਹੀ ਸੁਸਾਇਟੀਆਂ ਅੱਗੇ ਆਉਂਦੀਆਂ ਨੇ, ਸਮਾਜ ਸੇਵਾ ਵਿੱਚ ਆਪਣਾ ਯੋਗਦਾਨ ਪਾਉਂਦੀਆਂ ਨੇ।
ਪਰਮ ਸੰਤ ਮਾਤਾ ਆਰਤੀ ਦੇਵਾ ਜੀ ਦੇ 47ਵੇਂ ਪ੍ਰਕਾਸ਼ ਉਤਸਵ ਦੇ ਸਬੰਧ ਦੇ ਵਿੱਚ ਅੱਜ ਫ੍ਰੀ ਅੱਖਾਂ ਦਾ ਚੈੱਕਅਪ ਦਾ ਜਿਹੜਾ ਕੈਂਪ ਲਗਾਇਆ ਗਿਆ ਵਾ, ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਛੇਹਰਟਾ ਨਿਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ, ਕਿਉਂਕਿ ਇਹ ਕੈਂਪ ਇੱਕ ਨਹੀਂ ਆ, ਸਾਲ ਦੇ ਵਿੱਚ ਕਈ ਕੈਂਪ ਲਗਾਏ ਜਾਂਦੇ ਆ ਮਾਤਾ ਜੀ ਵੱਲੋਂ ਇਸ ਦਰਬਾਰ ਦੇ ਉੱਤੇ। ਅੱਖਾਂ ਦਾ ਕੈਂਪ ਆ, ਬਲੱਡ ਦਾ ਕੈਂਪ ਆ, ਹੈ ਨਾ, ਤੇ ਹਰ ਸਾਲ ਲਗਾਇਆ ਜਾਂਦਾ ਵਾ। ਤੇ ਇਸ ਵਿੱਚ ਬੜੇ ਹੀ ਜ਼ਰੂਰਤਮੰਦ ਲਾਗੇ ਬੰਨੇ ਤੋਂ ਲੋਕ ਆ ਕੇ ਇਹ ਫਾਇਦਾ ਚੁੱਕਦੇ ਆ ਫਰੀ ਅੱਖਾਂ ਦਾ ਚੈੱਕਅਪ, ਤੇ ਮੈਂ ਸਮਝਦਾ ਵਾਂ ਬੜਾ ਹੀ ਵਧੀਆ ਇੱਕ ਧਾਰਮਿਕ ਤੇ ਹੈ ਹੀ ਹੈ ਵਾ, ਨੇਕ ਉਪਰਾਲਾ ਵਾ ਜਿਹੜਾ ਮਹਾਰਾਜ ਦੀ ਸਾਰਿਆਂ ਨੂੰ ਫਾਇਦਾ ਦੇ ਰਹੇ ਆ।
ਅੱਜ ਜਿਹੜਾ ਪੰਜਵਾਂ ਕੈਂਪ ਲੱਗਾ, ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਇਹਦੇ 'ਚ ਸਿਰਫ ਅੱਖਾਂ ਹੀ ਨਹੀਂ ਚੈੱਕ ਕੀਤੀਆਂ ਜਾਂਦੀਆਂ। ਕੁਛ ਗਰੀਬ ਲੋਕਾਂ ਦੇ, ਜਿਹੜੇ ਜ਼ਰੂਰਤਮੰਦ ਲੋਕ ਆ, ਉਹਨਾਂ ਦੀਆਂ ਅੱਖਾਂ ਠੀਕ ਦੇ ਨਾਲ ਨਾਲ ਉਹਨਾਂ ਦੇ ਅੱਖਾਂ ਦੇ ਆਪਰੇਸ਼ਨ ਵੀ ਕਰਵਾਏ ਜਾਂਦੇ ਆ ਨਿਸ਼ੁਲਕ। ਔਰ ਇੱਕ ਬੜਾ ਵੱਡਾ ਉਪਰਾਲਾ ਆ। ਇਹੋ ਜਿਹੇ ਉਪਰਾਲੇ ਸਦਾ ਚੱਲਦੇ ਹੀ ਰਹਿੰਦੇ, ਕਿਉਂਕਿ ਪਰਮ ਸੰਤ ਅਦੈਤ ਸਰੂਪ ਜਿਹੜੇ ਆ, ਇਹ ਸੇਵਾ ਧਾਰਮਿਕ ਕੰਮਾਂ ਦੇ ਨਾਲ ਨਾਲ ਇੱਕ ਸੇਵਾ ਦੇ ਕੰਮ ਵੀ ਕਰਦੇ ਆ। ਸੇਵਾ ਦੇ ਕੰਮ ਦੇ ਨਾਲ ਨਾਲ ਇੱਕ ਦੇਸ਼ ਭਗਤੀ ਦੇ ਵੀ ਕੈਂਪ ਲਗਾਉਂਦੇ ਆ।
ਅੱਜ ਜਿਹੜਾ 25ਵਾਂ ਅੱਖਾਂ ਦਾ ਕੈਂਪ ਜਿਹੜਾ ਸੱਤਿਆ ਸਾਈ ਸੇਵਾ ਸੁਸਾਇਟੀ ਵੱਲੋਂ ਮਾਂ ਆਰਤੀ ਦੇਵਾ ਜੀ ਦੇ ਪ੍ਰਕਾਸ਼ ਉਤਸਵ ਦੇ ਲਈ ਮਨਾਇਆ ਜਾ ਰਿਹਾ ਹੈ, ਤੇ ਮੈਂ ਸਾਰੇ ਸਾਧ ਸੰਗਤ ਜੀ ਨੂੰ ਇਹੀ ਕਹਾਂਗਾ ਕਿ ਅਸੀਂ ਸਾਰੇ ਮਿਲ ਕੇ ਛੇਹਰਟੇ ਲਈ ਜਿਹੜੀ ਵੀ ਮਨੋਕਾਮਨਾ ਅੱਜ ਉਹਨਾਂ ਦੀ ਜੋ ਹੈ ਉਹ ਪੂਰੀ ਹੋਏ। ਤੇ ਮੈਂ ਸਾਰੇ ਹੀ ਛੇਹਰਟੇ ਨਿਵਾਸੀ ਨੂੰ ਕਹਾਂਗਾ ਕਿ ਅਸੀਂ ਸਾਰੇ ਮਿਲ ਕੇ ਜਿਹੜੀ ਵੀ ਸੇਵਾ ਸੁਸਾਇਟੀ ਹੈ, ਉਹਦੇ 'ਚ ਆਪਣਾ ਯੋਗਦਾਨ ਦਈਏ।